ਫਰੀਦਕੋਟ, ਫਾਜ਼ਿਲਕਾ, ਬਰਨਾਲਾ 'ਚ ਵੀ ਭਾਰੀ ਮੀਂਹ ਅਤੇ ਗੜੇਮਾਰੀ ਹੋਈ ਹੈ। ਹੈਵੀ ਹੇਲਸਟਾਰਮ ਹੋਇਆ ਹੈ। ਜਲੰਧਰ 'ਚ ਕਰੀਬ 20 ਮਿੰਟ ਤੱਕ ਗੜੇਮਾਰੀ ਹੁੰਦੀ ਰਹੀ ਤੇ ਕੱਲ ਜਲੰਧਰ 'ਚ ਸਭ ਤੋਂ ਵੱਧ 26.5 ਮਿਲੀਲੀਟਰ ਮੀਂਹ ਰਿਕਾਰਡ ਕੀਤਾ ਗਿਆ ਹੈ, ਮੀਂਹ ਦਰਜ ਕੀਤਾ ਗਿਆ ਹੈ। ਪੰਜਾਬ 'ਚ 40 ਤੋਂ ਲੈ ਕੇ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲੀਆਂ। ਕਣਕ ਅਤੇ ਸਰੋਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ ਤੇ ਤੇਜ਼ ਹਵਾ ਕਰਕੇ ਖੇਤਾਂ 'ਚ ਜੋ ਕਣਕ ਸੀਗੀ ਉਹ ਵਿਛ ਗਈ।
ਆ ਪਿੰਡ ਮਹਿਮਾ ਸਰਕਾ।
ਅਗੇਤੀ ਕਣਕ ਅਤੇ ਸਰੋਂ ਖੇਤਾਂ 'ਚ ਵਿਛ ਗਈ। ਗੜੇਮਾਰੀ ਕਰਕੇ ਸਰੋਂ ਦਾ ਝੜਨ ਦਾ ਖਦਸ਼ਾ ਹੈ ਤੇ ਪਾਣੀ ਜਮ੍ਹਾਂ ਹੋਣ ਕਰਕੇ ਕਣਕ ਪੀਲੀ ਪੈ ਸਕਦੀ ਹੈ ਤੇ ਕਾਫੀ ਨੁਕਸਾਨ ਅਸੀਂ ਕਹਿ ਸਕਦੇ ਹਾਂ ਪੰਜਾਬ 'ਚ ਹੋਇਆ। ਜੇ ਅਸੀਂ ਪਾਰਟਿਕੂਲਰਲੀ ਗੱਲ ਕਰੀਏ ਬਠਿੰਡਾ ਦੀ ਤੇ ਬਠਿੰਡਾ 'ਚ ਭਾਰੀ ਗੜੇਮਾਰੀ ਹੋਈ ਹੈ। ਵੱਡੇ ਸਾਈਜ਼ ਦੇ ਗੜੇ ਆਸਮਾਨ ਤੋਂ ਵਰੇ ਨੇ, ਫਸਲਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਕਈ ਜਗ੍ਹਾ ਕਣਕ ਦੀ ਜੋ ਫਸਲ ਹੈ ਉਹ ਵੀ ਬਰਬਾਦ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਬਠਿੰਡਾ ਦੀਆਂ। ਇੱਕ ਸ਼ਖਸ ਦੇ ਵੱਲੋਂ ਹੱਥ 'ਚ ਗੜੇ ਲੈ ਕੇ ਵਿਖਾਇਆ ਜਾ ਰਿਹਾ ਹੈ ਕਿ ਕਿੰਨੇ ਵੱਡੇ ਆਕਾਰ ਦੇ, ਕਿੰਨੇ ਵੱਡੇ ਸਾਈਜ਼ ਦੇ ਗੜੇ ਪਏ ਨੇ, ਅਸਮਾਨ ਤੋਂ ਡਿੱਗੇ ਗਏ ਨੇ। ਇੰਜ ਜਾਪ ਰਿਹਾ ਜਿਸ ਤਰ੍ਹਾਂ ਕਿ ਕੋਈ ਜੋ ਹੈ ਪਹਾੜੀ ਇਲਾਕੇ ਦੀ ਤਸਵੀਰ।
ਬਠਿੰਡਾ ਵਿੱਚ ਕੱਲ੍ਹ ਤੋਂ ਪਈ ਬਾਰਿਸ਼ ਅਤੇ ਗੜੇਮਾਰੀ ਨੇ ਕਿਸਾਨਾਂ ਦੀਆਂ ਚਿੰਤਾ ਵਧਾ ਦਿੱਤੀਆਂ ਨੇ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ ਉਹ ਗੜੇਮਾਰੀ ਦੀ ਭੇਂਟ ਚੜ੍ਹਦੀ ਹੋਈ ਨਜ਼ਰ ਆ ਰਹੀ। ਇੱਕ ਵਾਰ ਤਸਵੀਰਾਂ ਵੇਖ ਲਓ ਕਿ ਆਖਿਰਕਾਰ ਫਸਲ ਦਾ ਹਾਲ ਕੀ ਹੈ। ਸਭ ਤੋਂ ਜ਼ਿਆਦਾ ਫਸਲ ਖਰਾਬ ਹੋਈ ਹੈ ਕਣਕ ਦੀ। ਕਣਕ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੜੇਮਾਰੀ ਦੇ ਨਾਲ ਕਣਕ ਹੈ ਉਹ ਪੂਰੀ ਤਰ੍ਹਾਂ ਪੱਕੀ ਹੋਈ ਸੀ ਔਰ ਧਰਤੀ ਦੇ ਨਾਲ ਵਿਛੀ ਹੋਈ ਕਣਕ ਦੀ ਫਸਲ ਹੈ ਨਜ਼ਰ ਆ ਰਹੀ ਹੈ। ਹਾਲਾਂਕਿ ਕਣਕ ਦੇ ਨਾਲ ਨਾਲ ਚਾਹੇ ਸਰੋਂ ਦੀ ਗੱਲ ਹੋਵੇ, ਚਾਹੇ ਹੋਰ ਜਿਹੜੀਆਂ ਫਸਲਾਂ ਹੋਣ, ਸਬਜ਼ੀਆਂ ਹੋਣ, ਉਹਨਾਂ ਤੇ ਵੀ ਕਾਫੀ ਜ਼ਿਆਦਾ ਪ੍ਰਭਾਵ ਹੈ ਕੱਲ ਦੀ ਬਾਰਿਸ਼ ਦਾ ਪਿਆ ਹੈ, ਕਿਉਂਕਿ ਕੱਲ ਤੋਂ ਲੈ ਕੇ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਪੂਰੀ ਰਾਤ ਵੀ ਬਾਰਿਸ਼ ਹੁੰਦੀ ਰਹੀ ਹੈ। ਹਾਲਾਂਕਿ ਦਿਨ ਨਿਕਲਦੇ ਸਾਰ ਮੌਸਮ ਕਾਫੀ ਸਾਫ਼ ਹੈ, ਪਰ ਕੱਲ ਦੀ ਜਿਹੜਾ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਕਣਕਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਕਣਕਾਂ ਨੇ ਜਿਹੜੀਆਂ ਉਹ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਗਰ ਇਸੇ ਤਰ੍ਹਾਂ ਬਾਰਿਸ਼ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦੀ ਹੈ ਤਾਂ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈਗਾ। ਤਾਂ ਕਰਕੇ ਕਿਸਾਨ ਨੇ ਜਿਹੜੇ ਉਹ ਮੁਆਵਜ਼ੇ ਦੀ ਮੰਗ ਕਰਦੇ ਨੇ। ਕਿਸਾਨ ਕਹਿੰਦੇ ਕਿ ਸਾਡੀਆਂ ਫਸਲਾਂ ਨੇ ਉਹ ਪੂਰਨ ਤੌਰ ਤੇ ਖਰਾਬ ਹੋ ਚੁੱਕੀਆਂ ਨੇ, ਉਸ ਦਾ ਮੁਆਵਜ਼ਾ ਹੈ ਕਿਤੇ ਨਾ ਕਿਤੇ ਸਰਕਾਰ ਦੇਵੇ। ਪਰ ਤਸਵੀਰਾਂ 'ਚ ਦੇਖੋ ਕਿਹੜੀ ਕਣਕ ਹੈ ਉਹ ਪੂਰੀ ਤਰ੍ਹਾਂ ਪੱਕ ਚੁੱਕੀ ਸੀ, ਧਰਤੀ ਦੇ ਨਾਲ ਵਿਛ ਚੁੱਕੀ ਹੈ। ਹੁਣ ਕੱਟਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋਊਗੀ, ਜਿੱਥੇ ਮਹਿੰਗੀ ਕੰਬਾਈਨ ਦੇ ਨਾਲ ਇਸ ਕਣਕ ਨੂੰ ਕੱਟਣਾ ਪੈਣਾ। ਦੂਸਰੇ ਪਾਸੇ ਲੇਬਰ ਹੈ ਜਿਹੜੀ ਉਹ ਵੀ ਮਹਿੰਗੇ ਰੇਟਾਂ ਦੇ ਉੱਪਰ ਕਿਸਾਨ ਨੂੰ ਲਿਆਉਣੀ ਪੈਣੀ ਹੈ। ਤਾਂ ਕਰਕੇ ਇਹ ਕਣਕ ਦੀ ਫਸਲ ਹੈ ਜਿਹੜੀ ਤਕਰੀਬਨ ਪੱਕ ਕੇ ਆਲਮੋਸਟ ਤਿਆਰ ਹੋ ਚੁੱਕੀ ਸੀ, ਪਰ ਰਾਤ ਦੀ ਰੁਕ ਰੁਕ ਕੇ ਹੋ ਰਹੀ ਬਾਰਿਸ਼ ਅਤੇ ਗੜੇਮਾਰੀ ਨੇ ਕਿਸਾਨ ਦੀ ਜਿਹੜੀ ਪੱਕੀ ਹੋਈ ਫਸਲ ਦੇ ਉੱਪਰ ਕਿਤੇ ਨਾ ਕਿਤੇ ਗੜਿਆਂ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਕੀਤਾ। ਤਾਂ ਕਰਕੇ ਕਿਸਾਨ ਇਹਨਾਂ ਖਰਾਬ ਹੋਈਆਂ ਫਸਲਾਂ ਦੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਸਿਰਫ ਕਣਕ ਦੀ ਫਸਲ ਖਰਾਬ ਨਹੀਂ ਹੋਈ, ਸਰੋਂ ਤੋਂ ਲੈ ਕੇ ਜਿੰਨੀਆਂ ਵੀ ਸਬਜ਼ੀਆਂ ਨੇ, ਸਬਜ਼ੀਆਂ ਨੂੰ ਵੀ ਕਿਤੇ ਜ਼ਿਆਦਾ ਪ੍ਰਭਾਵਿਤ ਇਸ ਗੜੇਮਾਰੀ ਨੇ ਕੀਤਾ ਹੈ। ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ 5 ਤੋਂ 6 ਇਸ ਤਰ੍ਹਾਂ ਦੇ ਇਲਾਕੇ ਨੇ ਜਿੱਥੇ ਕਾਫੀ ਜ਼ਿਆਦਾ ਨੁਕਸਾਨ ਫਸਲਾਂ ਨੂੰ ਹੋਇਆ ਹੈ। ਤਾਂ ਕਰਕੇ ਕਿਸਾਨ ਜਥੇਬੰਦੀਆਂ ਇਹੀ ਮੰਗ ਕਰ ਰਹੀਆਂ ਨੇ ਕਿ ਜਲਦੀ ਤੋਂ ਜਲਦੀ ਸਪੈਸ਼ਲ ਗਰਦਾਵਰੀ ਇਹਨਾਂ ਫਸਲਾਂ ਦੀ ਕਰਾਈ ਜਾਵੇ ਔਰ ਕਿਸਾਨ ਨੂੰ ਮੁਆਵਜ਼ਾ ਹੈ ਜਿਹੜਾ ਉਹ ਬਣਦਾ ਸਮੇਂ ਸਿਰ ਦਿੱਤਾ ਜਾਵੇ। ਕਣਕ ਦੇ ਨਾਲ ਨਾਲ ਜਿਹੜੀ ਸਰ੍ਹੋਂ ਦੀ ਫਸਲ ਹੈ, ਸਰ੍ਹੋਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਸਰ੍ਹੋਂ ਦੀ ਫਸਲ ਵੀ ਕਣਕ ਦੇ ਵਾਂਗ ਤਕਰੀਬਨ ਪੱਕ ਕੇ ਤਿਆਰ ਹੋ ਚੁੱਕੀ ਹੈ ਔਰ ਸਰ੍ਹੋਂ ਦੀ ਫਸਲ ਦੇ ਉੱਪਰ ਵੀ ਗੜੇਮਾਰੀ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੈ। ਤੀਜਾ ਨੁਕਸਾਨ ਹੈ ਸਬਜ਼ੀਆਂ ਦਾ। ਸਬਜ਼ੀਆਂ ਵੀ ਕਿਤੇ ਨਾ ਕਿਤੇ ਜਾ ਕੇ ਇਸ ਗੜੇਮਾਰੀ ਦੇ ਨਾਲ ਪ੍ਰਭਾਵਿਤ ਹੋਈਆਂ ਨੇ ਔਰ ਕਿਸਾਨ ਹੈ ਜਿਹੜਾ ਕਿਤੇ ਨਾ ਕਿਤੇ ਪੱਕੀ ਹੋਈ ਫਸਲ ਜਦੋਂ ਕਿਸਾਨ ਦੀ ਖਰਾਬ ਹੁੰਦੀ ਹੈ ਤੇ ਜ਼ਾਹਿਰ ਤੌਰ ਤੇ ਪਰੇਸ਼ਾਨੀ ਕਿਸਾਨਾਂ ਨੂੰ ਹੁੰਦੀ ਹੈ। ਪਰ ਮੌਸਮ ਮਾਹਿਰ ਇਹੀ ਕਹਿ ਰਹੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਅਗਰ ਦੁਬਾਰਾ ਤੋਂ ਖਰਾਬ ਹੁੰਦਾ ਤਾਂ ਕਿਸਾਨਾਂ ਦੀਆਂ ਚਿੰਤਾਵਾਂ ਹੋਰ ਵੀ ਵੱਧ ਸਕਦੀਆਂ ਨੇ। ਬਠਿੰਡਾ ਤੋਂ ਸਹਿਯੋਗੀ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਸੂਰਜ ਭਾਨ, news18 punjab.
ਤੇ ਇਸ ਦੇ ਵਿਚਾਲੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਗਿੱਦੜਬਾਹਾ ਦੀਆਂ ਤਸਵੀਰਾਂ ਨੇ, ਬਠਿੰਡਾ ਦੀਆਂ ਤਸਵੀਰਾਂ ਨੇ। ਚਲਦੇ ਵਿਆਹਾਂ 'ਚ ਮੀਂਹ ਨੇ ਭਾਰੀ ਤਬਾਹੀ ਮਚਾਈ ਹੈ। ਦੋ ਮੈਰਿਜ ਪੈਲੇਸ ਦੀਆਂ ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਗਿੱਦੜਬਾਹਾ ਦੇ ਮੈਰਿਜ ਪੈਲੇਸ ਬਾਹਰ ਗੜਿਆਂ ਦਾ ਢੇਰ ਲੱਗਿਆ ਹੋਇਆ ਸੀ। ਵਿਚਾਲੇ ਭਾਰੀ ਗੜੇਮਾਰੀ ਕਰਕੇ ਟੈਂਟ ਦੂਸਰੇ ਪਾਸੇ ਤਹਿਸ ਨਹਿਸ ਹੋਇਆ ਵਿਖਾਈ ਦੇ ਰਿਹਾ ਹੈ। ਬਠਿੰਡਾ ਦੇ ਮੈਰਿਜ ਪੈਲੇਸ ਵੀ ਵਿਆਹ ਪ੍ਰੋਗਰਾਮ ਦੇ ਦੌਰਾਨ ਟੈਂਟ ਹੀ ਹੇਠਾਂ ਡਿੱਗ ਗਿਆ। ਤੇ ਦੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਗਿੱਦੜਬਾਹਾ ਦੀਆਂ, ਬਠਿੰਡਾ ਦੀਆਂ। ਕੱਲ ਤੇਜ਼ ਹਵਾਵਾਂ ਚੱਲੀਆਂ ਸੀਗੀਆਂ, ਗੜੇਮਾਰੀ ਹੋਈ ਸੀਗੀ, ਤੇਜ਼ ਬਾਰਿਸ਼ ਹੋਈ ਸੀਗੀ। ਤੇਜ਼ ਬਾਰਿਸ਼ ਦਾ ਕਹਿਰ ਵੇਖਣ ਨੂੰ ਮਿਲਿਆ ਸੀਗਾ। ਗਿੱਦੜਬਾਹਾ ਦੀਆਂ ਤਸਵੀਰਾਂ ਨੇ। ਮੈਰਿਜ ਪੈਲੇਸ ਦੇ ਬਾਹਰ ਇੰਜ ਜਾਪ ਰਿਹਾ ਹੈ ਜਿਵੇਂ ਕਿ ਬਰਫ਼ ਹੀ ਬਰਫ਼, ਚਾਰ ਪਾਸੇ ਬਰਫ਼ ਹੀ ਬਰਫ਼ ਵਿਖਾਈ ਦੇ ਰਹੀ ਹੈ। ਇਸ ਦੇ ਵਿਚਾਲੇ ਜੋ ਖੁਸ਼ੀਆਂ 'ਚ ਖਲਲ ਪਾਇਆ ਗਿਆ, ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ, ਵਿਆਹ ਦਾ ਸਮਾਗਮ ਚੱਲ ਰਿਹਾ ਸੀਗਾ। ਦੂਸਰੇ ਪਾਸੇ ਤਸਵੀਰਾਂ ਨੇ ਬਠਿੰਡਾ ਦੀਆਂ, ਵੇਖਿਆ ਜਾ ਸਕਦਾ ਹੈ ਕਿ ਇੱਥੇ ਵੀ ਵਿਆਹ ਸਮਾਗਮ ਚੱਲ ਰਿਹਾ ਸੀਗਾ। ਇਸ ਦੇ ਵਿਚਾਲੇ ਮੈਰਿਜ ਪੈਲੇਸ 'ਚ ਜੋ ਟੈਂਟ ਲੱਗੇ ਹੁੰਦੇ ਨੇ ਉਹੀ ਤੇਜ਼ ਹਵਾਵਾਂ ਨੇ ਹੇਠਾਂ ਡੇਗ ਦਿੱਤੇ। ਪੰਜਾਬ 'ਚ ਕਈ ਥਾਈਂ ਤੇਜ਼ ਤੂਫਾਨ ਨੇ ਤਬਾਹੀ ਮਚਾਈ। ਬਠਿੰਡਾ ਦੇ ਪਿੰਡ ਗੁੰਮਟੀ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਕਿ ਸ਼ੈਲਰ ਤਹਿਸ ਨਹਿਸ ਹੋ ਗਿਆ। ਕੋਠਾ ਗੁਰੂ ਨੇੜੇ ਗਊਸ਼ਾਲਾ ਤੇ ਸਤਸੰਗ ਭਵਨ ਦੀ ਜੋ ਛੱਤ ਹੈ ਉਹੀ ਡਿੱਗ ਗਈ। ਪੰਜ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਕਸਬਾ ਭੁਗਤਾ ਭਾਈ ਚ ਚੱਕਰਵਾਤੀ ਤੂਫਾਨ ਆਇਆ, ਯਾਨੀ ਕਿ ਟੋਰਨੇਡੋ ਆਇਆ। ਸੜਕਾਂ ਤੇ ਰੁੱਖ ਉਖੜ ਗਏ, ਹੇਠਾਂ ਡਿੱਗ ਗਏ। ਇਸ ਨਾਲ ਆਵਾਜਾਈ ਵੀ ਭਾਰੀ ਪ੍ਰਭਾਵਿਤ ਹੋਈ ਹੈ। ਤੇ ਤਸਵੀਰਾਂ ਤਬਾਹੀ ਦੀਆਂ ਕੈਮਰੇ 'ਚ ਕੈਦ ਹੋਈਆਂ ਨੇ। ਵੇਖਿਆ ਜਾ ਸਕਦਾ ਹੈ ਕਿ ਕਿੰਜ ਜੋ ਨੇ ਕੋਟਗੁਰਾ ਨੇੜੇ ਗਊਸ਼ਾਲਾ ਤੇ ਸਤਸੰਗ ਭਵਨ ਦੀ ਛੱਤ ਹੀ ਡਿੱਗ ਗਈ। ਜੋ ਸ਼ੈੱਡ ਨੇ ਤੇਜ਼ ਹਵਾ ਕਰਕੇ ਦੂਰ ਦੂਰ ਤੱਕ ਹੇਠਾਂ ਡਿੱਗੇ ਵਿਖਾਈ ਦਿੱਤੇ। ਪੰਜ ਲੋਕ ਜ਼ਖਮੀ ਹੋ ਗਏ। ਕਸਬਾ ਭਗਤਾ ਭਾਈ 'ਚ ਚੱਕਰਵਾਤੀ ਤੂਫਾਨ ਵੀ ਆਇਆ। ਤੇ ਹੁਣ ਮੋਗਾ ਦੀਆਂ ਤਸਵੀਰਾਂ ਵੇਖਣਗੇ। ਮੋਗਾ ਦੇ ਨਿਹਾਲ ਸਿੰਘ ਵਾਲਾ 'ਚ ਚੱਕਰਵਾਤੀ ਤੂਫਾਨ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਕਿ ਰਾਈਸ ਸ਼ੈਲਰ ਤੇ ਮਿਲਕ ਪਲਾਂਟ 'ਚ ਭਾਰੀ ਤਬਾਹੀ ਮਚੀ ਹੈ। ਸ਼ੈੱਡ ਉੱਡ ਗਏ, ਦੂਰ ਤੱਕ ਖੇਤਾਂ 'ਚ ਹੇਠਾਂ ਡਿੱਗ ਗਏ, ਇਮਾਰਤਾਂ ਵੀ ਢਹਿ ਢੇਰੀ ਹੋ ਗਈਆਂ। ਦੋ ਮਜ਼ਦੂਰਾਂ ਨੂੰ ਹਾਲਾਂਕਿ ਗੰਭੀਰ ਸੱਟਾਂ ਲੱਗੀਆਂ ਨੇ। ਮਜ਼ਦੂਰਾਂ ਨੇ ਸ਼ੈਲਰ 'ਚੋਂ ਭੱਜ ਕੇ ਆਪਣੀ ਜਾਨ ਬਚਾਈ।
ਹਾਂ, ਤੇ ਉਹ ਕੁਛ ਨਹੀਂ ਛੱਡਣਾ ਇਹਨੇ ਓਏ।
ਤੇ ਦੋ ਵੱਖ-ਵੱਖ ਤਸਵੀਰਾਂ ਨੇ, ਚੱਕਰਵਾਤੀ ਤੂਫਾਨ ਦਾ ਕਹਿਰ ਵੇਖਣ ਨੂੰ ਮਿਲਿਆ ਹੈ।
ਉਧਰੋਂ ਹੀ ਆਇਆ ਦਿਆਲ ਇਹ ਕਹਿੰਦਾ ਸੀ।
ਤਸਵੀਰਾਂ 'ਚ ਕੈਪਚਰ ਹੋਇਆ ਹੈ ਟੋਰਨੇਡੋ, ਵੇਖਿਆ ਜਾ ਸਕਦਾ ਹੈ। ਇਸ ਵਿਚਾਲੇ ਦੂਸਰੀ ਤਸਵੀਰਾਂ ਨੇ ਸ਼ੈਲਰ ਦੇ ਮਿਲਕ ਪਲਾਂਟ।
ਤੇ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਲਿਖਿਆ ਹੈ ਕਿ ਬੇਮੌਸਮੇ ਮੀਂਹ, ਤੇਜ਼ ਹਵਾਵਾਂ ਤੇ ਗੜੇਮਾਰੀ ਕਾਰਨ ਸੂਬੇ ਵਿੱਚ ਕਣਕ ਅਤੇ ਹੋਰ ਖੜੀਆਂ ਫਸਲਾਂ ਨੂੰ ਹੋਏ ਭਾਰੀ ਨੁਕਸਾਨ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਚੁੱਪੀ ਤੋਂ ਨਿਰਾਸ਼ ਹਾਂ। ਕਿਸਾਨ ਪਹਿਲਾਂ ਹੀ ਗੰਭੀਰ ਸੰਕਟ ਦੀ ਲਪੇਟ ਵਿੱਚ ਸਨ, ਕਿਉਂਕਿ ਖੇਤੀ ਹੁਣ ਲਾਹੇਵੰਦ ਕਿੱਤਾ ਨਹੀਂ ਰਿਹਾ। ਮੁੱਖ ਮੰਤਰੀ ਵੱਲੋਂ ਸੰਕਟ ਵਿੱਚ ਘਿਰੇ ਕਿਸਾਨਾਂ ਨੂੰ ਹੋਏ ਨੁਕਸਾਨ ਲਈ ਤੁਰੰਤ ਰਾਹਤ ਅਤੇ ਮੁਆਵਜ਼ੇ ਬਾਰੇ ਕੋਈ ਭਰੋਸਾ ਨਹੀਂ ਦਿੱਤਾ ਗਿਆ ਹੈ। ਅਕਾਲੀ ਦਲ ਰਸਮੀ ਕਾਰਵਾਈਆਂ ਤੇ ਨਿਯਮਾਂ ਨੂੰ ਪਾਸੇ ਰੱਖ ਕੇ ਕਿਸਾਨਾਂ ਨੂੰ ਤੁਰੰਤ ਰਾਹਤ ਦੇਣ ਦੀ ਮੰਗ ਕਰਦਾ ਹੈ। ਇਸ ਤੋਂ ਇਲਾਵਾ ਸਰਕਾਰ ਨੂੰ ਅਸਲ ਨੁਕਸਾਨ ਦਾ ਮੁਲਾਂਕਣ ਕਰਨ ਲਈ ਨਵੀਂ ਗਿਰਦਾਵਰੀ ਦੇ ਆਦੇਸ਼ ਦੇਣੇ ਚਾਹੀਦੇ ਹਨ। ਜ਼ਿਆਦਾਤਰ ਪ੍ਰਭਾਵਿਤ ਥਾਵਾਂ ਤੇ ਸਭ ਕੁਝ ਨੁਕਸਾਨਿਆ ਗਿਆ ਹੈ। ਪੰਜਾਬ ਦਾ ਪੁੱਤਰ ਆਪਣੇ ਸੂਬੇ ਲਈ ਕਦੋਂ ਸਮਾਂ ਕੱਢੇਗਾ? ਟਵੀਟ ਕੀਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ।
ਤਾਂ ਗੱਲ ਵੱਖਰੀ ਆ, ਪਰ ਜਿਹੜੇ ਸਾਡੀ ਲੇਬਰ ਕੰਮ ਕਰਦੀ ਸੀ, ਪਰਮਾਤਮਾ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਸਾਰੇ ਬੰਦੇ ਸਾਡੇ ਸੇਫ ਆ ਉਹ।
ਜੀ। ਜੀ। ਜੀ।
ਕੋਈ ਵੀ ਬੰਦਾ ਸਾਡਾ ਗੁੰਮ ਨਹੀਂ ਹੈ। ਬਿਲਕੁਲ ਸਾਰੀ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਸਾਡਾ ਸਾਰਾ ਸਟਾਫ, ਅਸੀਂ ਖੁਦ, ਅਸੀਂ ਸਾਰੇ ਠੀਕ ਠਾਕ ਹੈ।
ਜੀ। ਜੋ
ਪਰ ਜਿਹੜਾ ਸਾਡਾ ਨੁਕਸਾਨ, ਇਹ ਮਾਲੀ ਨੁਕਸਾਨ ਹੋਇਆ, ਇਹਦਾ ਫਿਲਹਾਲ ਅਜੇ ਕੋਈ ਵੀ ਮਤਲਬ ਜੱਜਮੈਂਟ ਨਹੀਂ ਕੀਤੀ ਜਾ ਸਕਦੀ ਵੀ ਕਿੰਨਾ ਨੁਕਸਾਨ ਹੋ ਗਿਆ। ਬਾਕੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਮੰਜ਼ਰ ਜਿਹੜਾ ਕੁਦਰਤ ਦਾ ਮੰਜ਼ਰ ਆ, ਇਹ ਤੁਹਾਡੇ ਸਾਹਮਣੇ ਹੀ ਆ।